ਪਹਿਲਗਾਮ ਹਮਲੇ ਤੋਂ ਬਾਅਦ ਫਿਰੋਜ਼ਪੁਰ ਸਰਹੱਦ ਤੇ ਡਿਊਟੀ ਦੌਰਾਨ ਇੱਕ BSF ਦਾ ਨੌਜਵਾਨ PK Sahu, ਜੋ ਕਿ ਡਿਊਟੀ ਦੌਰਾਨ ਗਲਤੀ ਨਾਲ ਪਾਕਿਸਤਾਨ ਦੇ ਖੇਤਾਂ ਦੇ ਵਿੱਚ ਚਲਾ ਗਿਆ ਸੀ, ਉਸ ਤੋਂ ਬਾਅਦ ਪਾਕਿਸਤਾਨ ਦੇ ਰੇਂਜਰਾਂ ਨੇ ਉਹਨੂੰ ਚੁੱਕ ਲਿਆ ਸੀ, ਅਰੈਸਟ ਕਰ ਲਿਆ ਸੀ ਤੇ ਉਸ ਤੋਂ ਬਾਅਦ ਲਗਾਤਾਰ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਇੱਕ ਤਣਾਅ ਦਾ ਮਾਹੌਲ ਹੋ ਗਿਆ ਸੀ। ਦੋਨਾਂ ਪਾਸਿਆਂ ਤੋਂ ਗੋਲਾਬਾਰੀ ਤੇ ਉਹ ਇੱਕ ਜੰਗ ਵਾਲੇ ਆਸਾਰ ਪੈਦਾ ਹੋ ਗਏ ਸੀ। ਉਸ ਤੋਂ ਬਾਅਦ ਲਗਾਤਾਰ ਇਹ ਮੰਗ ਉੱਠ ਰਹੀ ਸੀ ਕਿ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਸੀਜ਼ਫਾਇਰ ਹੋ ਗਿਆ, ਗੋਲੀਬਾਰੀ ਰੁਕ ਗਈ ਆ, ਪਰ ਜੋ ਭਾਰਤ ਦਾ BSF ਦਾ ਨੌਜਵਾਨ ਗਲਤੀ ਨਾਲ ਪਾਕਿਸਤਾਨ ਦੀ ਸਰਹੱਦ ਕ੍ਰਾਸ ਕਰ ਗਿਆ ਸੀ, ਉਹ ਹਾਲੇ ਤੱਕ ਵਾਪਸ ਕਿਉਂ ਨਹੀਂ ਆਇਆ? ਤਾਂ ਦੱਸ ਦਈਏ, ਅੱਜ ਪਾਕਿਸਤਾਨ ਨੇ ਉਸ ਨੌਜਵਾਨ, BSF ਦੇ ਉਸ ਨੌਜਵਾਨ ਨੂੰ, ਕਾਂਸਟੇਬਲ PK Sahu ਨੂੰ ਅੱਜ ਭਾਰਤ ਦੀ ਵਾਹਗਾ ਸਰਹੱਦ ਰਾਹੀਂ ਵਾਪਸ ਭੇਜ ਦਿੱਤਾ। ਤਾਂ ਦੱਸ ਦਈਏ ਕਿ ਪਹਿਲਗਾਮ ਹਮਲੇ ਤੋਂ ਬਾਅਦ, ਤਾਂ ਦੱਸ ਦਈਏ ਕਿ ਅੱਜ 20 ਦਿਨਾਂ ਬਾਅਦ PK Sahu Bharat ਵਾਪਸ ਲੌਟ ਚੁੱਕੇ ਨੇ। ਤਾਂ ਇਹ ਸਾਰਾ ਜਿਹੜਾ ਘਟਨਾਕ੍ਰਮ ਹੋਇਆ ਸੀ, On Point ਦੀ ਟੀਮ ਨੇ ਜਦੋਂ ਗਰਾਊਂਡ ਜ਼ੀਰੋ ਤੇ ਜਾ ਕੇ ਫਿਰੋਜ਼ਪੁਰ Border ਦੀ ਉਸ ਏਰੀਏ ਦੀ ਕਵਰੇਜ ਕੀਤੀ ਸੀ ਤੇ ਸਾਨੂੰ ਪਤਾ ਲੱਗਿਆ ਸੀ, ਅਸੀਂ ਉਹਨਾਂ ਕਿਸਾਨਾਂ ਨਾਲ ਵੀ ਗੱਲ ਕੀਤੀ ਸੀ ਜਿਨ੍ਹਾਂ ਨਾਲ PK Sahu ਤੇ ਉਹਦੇ ਨਾਲ ਦੋ ਹੋਰ ਨੌਜਵਾਨ ਸਾਥੀ ਕਣਕ ਵਢਾਉਣ ਲਈ ਜ਼ੀਰੋ ਲਾਈਨ ਤੋਂ ਪਾਰ ਖੇਤਾਂ ਦੇ ਵਿੱਚ ਗਏ ਸੀ। ਕੰਬਾਈਨ ਤੇ ਇਹ ਨੌਜਵਾਨ ਗਏ ਸੀਗੇ ਨਾਲ। ਤਾਂ ਦੋ ਨੌਜਵਾਨ ਡਿਊਟੀ ਦੌਰਾਨ ਇੱਕ ਕੰਬਾਈਨ ਤੇ ਇੱਕ ਟਰੈਕਟਰ ਟਰਾਲੀ ਤੇ ਸੀ। PK Sahu ਨੀਚੇ ਤੁਰ ਫਿਰ ਕੇ ਡਿਊਟੀ ਕਰ ਰਿਹਾ ਸੀ, ਤਾਂ ਉਸ ਦੌਰਾਨ ਗਲਤੀ ਨਾਲ ਪਾਕਿਸਤਾਨ ਦੇ ਖੇਤਾਂ ਦੇ ਵਿੱਚ ਉਹ ਚਲਾ ਗਿਆ ਤੇ ਉਸ ਤੋਂ ਬਾਅਦ ਉਹਨੂੰ ਅਰੈਸਟ ਕਰ ਲਿਆ ਸੀ। 20 ਦਿਨਾਂ ਤੋਂ ਬਾਅਦ, 20 ਦਿਨਾਂ ਦੇ ਵਕਫੇ ਤੋਂ ਬਾਅਦ ਅੱਜ PK Sahu ਵਾਪਸ ਭਾਰਤ ਆ ਚੁੱਕੇ ਨੇ। ਤਾਂ ਇਹ ਇੱਕ ਆਪਣੇ ਆਪ ਦੇ ਵਿੱਚ ਸੁਖਦ ਖਬਰ ਹੈ, ਆਪਣੇ ਆਪ ਦੇ ਵਿੱਚ ਇੱਕ ਚੰਗੀ ਖਬਰ ਹੈ, ਜਿੱਥੇ ਦੋਨਾਂ ਦੇਸ਼ਾਂ ਦੇ ਵਿਚਾਲੇ ਇੱਕ ਸੀਜ਼ਫਾਇਰ ਹੋ ਚੁੱਕਿਆ, ਇੱਕ ਸ਼ਾਂਤੀ ਵਾਰਤਾ ਚੱਲ ਰਹੀ ਆ, ਉੱਥੇ ਜਿਹੜਾ ਨੌਜਵਾਨ ਗਲਤੀ ਨਾਲ ਪਾਕਿਸਤਾਨ ਦੇ ਵਿੱਚ ਚਲਾ ਗਿਆ ਸੀ, ਉਹ ਵੀ ਅੱਜ ਵਾਪਸ ਆਪਣੇ ਦੇਸ਼ ਦੇ ਵਿੱਚ ਮੁੜ ਆਇਆ ਹੈ। ਅਪਡੇਟਸ ਜਾਣਨ ਦੇ ਲਈ ਜੁੜੇ ਰਹੋ। ਧੰਨਵਾਦ।